ਅੱਜ ਮਿਤੀ 15 9 23 ਨੂੰ ਸ਼ਿਮੂ ਨਗਰ ਨਿਵਾਸੀ ਅਤੇ ਨਗਰ ਪੰਚਾਇਤ ਕਟੂ ਬਰਨਾਲਾ ਤੋਂ ਇੱਕ ਇਤਿਹਾਸਿਕ ਫੈਸਲਾ ਲਿਆ ਗਿਆ ਕੀਤਾ ਗਿਆ ਹੈ ਜਿਸ ਦੀਆਂ ਵਫਾ ਨਾਲ ਅਨੁਸਾਰ ਹਨ ਮਤਾ ਨੰਬਰ 1 ਆਗਰ ਪਿੰਡ ਕਟੂ ਦਾ ਕੋਈ ਵੀ ਲੜਕਾ ਜਾਂ ਲੜਕੀ ਜੋ ਪਿੰਡੇ ਰਹਿਣ ਵਾਲੇ ਹਨ ਆਪਸ ਵਿੱਚ ਸਾਦੀ ਕੋਟ ਮੈਰਿਜ ਕਰੇਵਾਂ ਨਾਮ ਆਦਿਕ ਕਰਵਾਉਂਦੇ ਹਨ ਤਾਂ ਉਹਨਾਂ ਦਾ ਪਿੰਡ ਵਿੱਚ ਬਦੌਰ ਪਤਨੀ ਪਤੀ ਪਤਨੀ ਰਹਿਣ ਦਾ ਕੋਈ ਹੱਕ ਨਹੀਂ ਹੋਵੇਗਾ ਅਤੇ ਸੂੂ ਪਿੰਡ ਵੱਲੋਂ ਉਹਨਾਂ ਦਾ ਪੁੱਤਰ ਤੌਰ ਤੇ ਬਾਈਕਟ ਕੀਤਾ ਜਾਵੇਗਾ ਸਹਿਮਤ ਹੋ ਪਈ ਸਾਰੇ ਅੰਕਾ ਜੀ ਸੁਣ ਲੋ ਪਤਾ ਨੰਬਰ 2 ਅਗਰ ਪਿੰਡ ਦਾ ਕੋਈ ਵੀ ਨੌਜਵਾਨ ਉਹ ਲੜਕਾ ਦਾ ਲੜਕੀ ਚੋਰੀ ਕਰਦਾ ਆ ਪਿੰਡ ਦੀ ਸਾਡੀ ਥਾਂ ਸਟੇਡੀਅਮ ਸੰਸਾਰ ਘਾਟ ਦਾ ਸਪੈਸ ਬਿਨ ਨਹੀਂ ਕਰੇਟਾ ਜਾਸ ਹੋਏ ਨਾਲੇ ਤੇ ਬੈਠ ਕੇ ਨਸ਼ਾ ਆਦ ਕਰਦਾ ਵਰਤਦਾ ਹੈ ਜਾਂ ਵੇਚਦਾ ਹੈ ਜਾਂ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦਾ ਹੈ ਤਾਂ ਉਹ ਆਪਣੇ ਨਾਲ ਹੋਣ ਵਾਲੇ ਨਵੇਂ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਅਤੇ ਪਿੰਡ ਵੱਲੋਂ ਲਾਏ ਗਏ ਜੁਰਮਾਨੇ ਤੇ ਸਜ਼ਾ ਦਾ ਭਾਗੀਦਾਰ ਹੋਵੇਗਾ ਪਿੰਡ ਦਾ ਕੋਈ ਵੀ ਮੋਤਵਰਜਕਤੀ ਸਰਪੰਚ ਨੰਬਰਦਾਰ ਪੰਚ ਇਹਨਾਂ ਦੀ ਜਾਮਨੀ ਨਹੀਂ ਦੇਵੇਗਾ ਸਹਿਮਤ ਹੋ ਪਾਈ ਹਾਂ ਹਾਂ ਸਹਿਮਤ ਹੋ ਪਾਈ ਹਾਂ ਪਿੰਡ ਨੰਬਰ 3 ਪਿੰਡ ਕਟੂ ਦਾ ਕੋਈ ਵੀ ਜੀਵਿਦਾਰ ਜਾਂ ਐਸਸੀ ਭਾਈਚਾਰਾ ਕਿਸੇ ਵੀ ਪ੍ਰਵਾਸੀ ਵਿਅਕਤੀ ਭੱਜੇ ਨੂੰ ਆਪਣੀ ਜ਼ਮੀਨ ਜਾਇਦਾਦ ਨਹੀਂ ਵੇਚੇਗਾ ਅਤੇ ਨਾ ਹੀ ਕੋਈ ਪਿੰਡ ਦਾ ਨਮਾਇੰਦਾ ਕਿਸੇ ਵੀ ਪ੍ਰਵਾਸੀ ਔਰਤ ਜਾਂ ਮਰਦ ਦਾ ਪਿੰਡ ਕਟੂ ਦਾ ਆਈ ਆਈਡੀ ਪ੍ਰੂਫ ਆਧਾਰ ਕਾਰਡ ਵੋਟਰ ਕਾਰਡ ਪਸਾਰ ਪੱਤਰ ਜਾਰੀ ਨਹੀਂ ਕਰਵਾਏਗਾ ਅਗਰ ਕੋਈ ਵੀ ਉਕਤਨ ਸਾਤਾ ਦੀ ਉਲੰਘਣਾ ਕਰਦਾ ਫੜਿਆ ਜਾਂਦਾ ਹੈ ਤਾਂ ਸਜ਼ਾ ਦੇਰਵਾਇਆ ਜਾਤਾ ਜੀਵਿਦਾਰ ਹੋਵੇਗਾ ਅਤੇ ਪਿੰਡ ਵੱਲੋਂ ਉਸ ਦਾ ਸੰਪੂਰਨ ਤੌਰ ਤੇ ਬਾਈਟਾਰ ਕੀਤਾ ਜਾਵੇਗਾ ਇਹ ਫੈਸਲਾ ਸਮੂਹ ਨਗਰ ਨਿਵਾਸੀਆਂ ਤੇ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਹੈ ਜਿਸ ਨੂੰ ਮੰਨਣ ਦਾ ਹਰ ਪਿੰਡ ਵਾਸੀ پابੰਦ ਹੋਵੇਗਾ ਅਤੇ ਇਸ ਇਤਿਹਾਸਕ ਫੈਸਲੇ ਦਾ ਸਾਥ ਦੇਣ ਵਾਲੇ ਦਾ پابੰਦ ਹੋਵੇਗਾ ਠੀਕ ਆ ਭਾਈ ਸਹਿਮਤ ਹੋ ਠੀਕ ਹੈ ਸਹਿਮਤ ਹੈ ਜੀ ਇੱਕ ਹੋਰ ਗੱਲ ਚਾਹੀਦੀ ਜੀ ਪੀ ਲੈਂਡ ਪਰਪਸ ਇੱਕ ਮਿੰਟ ਆਪ ਬੋਲੋਗੇ ਬਾਗੂ ਜੀ ਬੋਲੋਗੇ ਹਾਂ ਮਤਾ ਨੰਬਰ 4 ਅਗਰ ਕੋਈ ਜ਼ਿਮੀਦਾਰ ਕਿਸੇ ਭਰਾ ਦੀ ਇਸੇ ਵੀ ਪ੍ਰਵਾਸੀ ਵਿਅਕਤੀ ਬਤੌਰ ਕਾਮਾ ਸੀਰੀ ਪਾਰੀ ਲੱਗਦਾ ਹੈ ਤਾਂ ਉਸ ਦਾ ਹਰ ਨਵੇਂ ਨੁਕਸਾਨ ਦਾ ਆਪ ਖੁਦ ਮਾਲਕ ਜ਼ਿੰਮੇਵਾਰ ਹੋ। ਠੀਕ ਹੈ। ਇੱਕ ਮਿੰਟ ਚਾਚਾ ਖੜਦੀਆਂ ਲੰਘ ਜੇ ਹਮ। ਜੇ ਪਿੰਡ ਦੇ ਵਿੱਚ ਕੋਈ ਪਾਰੋਂ ਬਾਤ ਕੀਤੀ ਕਰਨ ਹੋਵੇਗਾ। ਜੇਕਰ ਕੋਈ ਵੀ ਸੰਸਥਾ ਹੋਵੇ। ਉਹਨੂੰ ਉਹ ਇੱਕ ਬੜਾ ਪੰਚਾਇਤੀ ਮਨਜ਼ੂਰੀ ਨੂੰ ਜ਼ਰੂਰੀ ਹੈ। ਉਹ ਦੁਬਾਰਾ ਆਵਰਦਾ ਵੀ ਸੋਦਾ ਆਵਰਦਾ ਕੋਈ ਗਾਣੇ ਨੇ ਮੰਗਿਆ ਵੀ ਤੁਹਾਨੂੰ ਨਹੀਂ ਚਾਹੀਦਾ ਇਹ ਨਹੀਂ ਚਾਹੀਦਾ ਸਾਡੇ ਨਾਲ ਪੰਜ ਗੁਰੂ ਘਰ ਲੈ ਗਏ ਅਸੀਂ ਨਾ ਦੇਢ-ਸਾਧੇ ਬਾਹਰੋਂ ਜਾਈ ਜਾਂਦੇ ਆਗੇ ਵੀ ਇਹਦੇ ਬਾਰੇ ਵੀ ਪਤਾ ਚਾਹੀਦੇ ਵੀ ਕੋਈ ਬਾਹਰੋਂ ਮੰਗਣਾ ਤਾਂ ਪੰਚਾਇਤੀ ਮੂਰੀ ਦਾ ਆਜ਼ਮੀ ਚਾਹੀਦਾ ਹਾਂ ਠੀਕ ਹੈ ਜੀ ਪਿੰਡ ਦੇ ਕਰਦੇ ਨੂੰ ਪਤਾ ਲੱਗਦਾ ਉਹ ਬੁੱਤੇ ਵੀ ਫੇਟਾਂ ਦੇ ਵਿੱਚ ਆ ਕੇ ਕੰਮੀ ਮਰਦਦਾ ਹੋਵੇ ਕੋਈ ਕਰਾਉਣ ਦਾ ਬੰਦਾ ਬਾਹਰੋਂ ਰਾਹੀ ਕਰਨਾ ਉਹਦਾ ਮੇਰਾ ਮੈਨੂੰ ਫੋਨ ਤੇ ਗੱਲ ਕਰਾਓ ਇਹਦਾ ਹਾਂ ਉਹਨਾਂ ਦਾ ਆਪਾਂ ਪਿੰਡ ਦੇ ਮਰਦ ਨੂੰ ਪੁੱਛ ਲੈਣੇ ਕੈਪਰ ਮਾਪਾ ਪਾ ਆਰ ਪਾਊਡਰ ਨੇ ਮਿੱਟ ਕੇ ਲਾਲ ਖੱਲੇ ਨਿਕਲ ਆ ਬਰਲੇ ਗਿਆ ਦੀ ਕੰਮ ਬੰਨਦਾ ਬਣਦਾ ਬੈਠ ਜਾ ਆ ਮੈਂ ਜਿਹੜਾ ਚੋਰੋਂ ਜ਼ਿਆਦਾ ਵੀ ਲੈ ਤਾ ਮੈਂ